ਹੈਲੋ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਾਥੀਆਂ ਦੀ ਜਿਨ੍ਹਾਂ ਸਾਥੀਆਂ ਦਾ PSTET ਦਾ ਪੇਪਰ CLEAR ਨਹੀਂ ਹੋਇਆ। ਉਹਨਾਂ ਸਾਥੀਆਂ ਨੂੰ ਕਿਹੜੀ ਪ੍ਰੀਖਿਆ ਦੀ ਤਿਆਰੀ ਕਰਨੀ ਚਾਹੀਦੀ ਹੈ? ਵੈਸੇ ਜਿਨ੍ਹਾਂ ਸਾਥੀਆਂ ਨੇ PSTET ਦੀ ਪ੍ਰੀਖਿਆ ਦਿੱਤੀ, ਉਹਨਾਂ ਸਾਥੀਆਂ ਨੇ ਵੀ ਕਾਫੀ ਮਿਹਨਤ ਕੀਤੀ ਸੀਗੀ, ਬਟ ਚਲੋ ਕੋਈ ਗੱਲ ਨਹੀਂ, ਨਤੀਜਾ ਤੁਹਾਡੇ ਅਕੋਰਡਿੰਗ ਨਹੀਂ ਆਇਆ। ਤੁਸੀਂ ਨਿਰਾਸ਼ ਹੋ ਕੇ ਬਿਲਕੁਲ ਵੀ ਨਹੀਂ ਬੈਠਣਾ। ਜਿਹੜੇ ਸਾਥੀ ਮਿਹਨਤੀ ਨੇ, ਤੁਹਾਨੂੰ ਬਹੁਤ ਸਾਰੇ ਮੌਕੇ ਮਿਲਣਗੇ ਜ਼ਿੰਦਗੀ ਦੇ ਵਿੱਚ, ਪਰ ਤੁਸੀਂ ਕਦੇ ਵੀ ਮਿਹਨਤ ਕਰਨੀ ਨਹੀਂ ਛੱਡਣੀ। ਅਸਫਲਤਾ ਦਾ ਸਾਹਮਣਾ ਸਾਰਿਆਂ ਨੂੰ ਕਰਨਾ ਪੈਂਦਾ ਆ, ਬਟ ਇਹਦਾ ਮਤਲਬ ਬਿਲਕੁਲ ਵੀ ਨਹੀਂ ਹੈਗਾ ਕਿ ਤੁਹਾਨੂੰ ਜ਼ਿੰਦਗੀ ਵਿੱਚ ਕੋਈ ਹੋਰ ਮੌਕਾ ਮਿਲੂਗਾ ਹੀ ਨਹੀਂ। PSTET ਦਾ ਪੇਪਰ ਤੁਹਾਡੀ ਜ਼ਿੰਦਗੀ ਦਾ ਕੋਈ ਆਖਰੀ ਪੇਪਰ ਤਾਂ ਨਹੀਂ ਸੀ। ਐਂਡ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਕਿਹੜੀਆਂ ਹੋਰ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ ਜੇਕਰ ਤੁਸੀਂ PSTET ਦੀ ਪ੍ਰੀਖਿਆ ਵਿੱਚ ਨਹੀਂ ਪਾਸ ਹੋਏ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਰੀਸੈਂਟਲੀ ਰਾਜਸਥਾਨ ਦੇ ਵਿੱਚ RPSC ਦੀ ਸੈਕੰਡ ਗ੍ਰੇਡ ਟੀਚਰ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੀ ਇਸ ਪ੍ਰੀਖਿਆ ਦੇ ਵਿੱਚ ਟੈਟ ਰਿਕੁਆਇਰਡ ਹੈ? ਬਿਲਕੁਲ ਵੀ ਨਹੀਂ। ਟੈਟ ਰਿਕੁਆਇਰਡ ਕਿਉਂ ਨਹੀਂ ਹੈ? ਕਿਉਂਕਿ ਸੈਕੰਡ ਗ੍ਰੇਡ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਤੁਸੀਂ ਐਲੀਜੀਬਲ ਹੁੰਨੇ ਹੋ 9ਵੀਂ ਅਤੇ 10ਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। 9ਵੀਂ ਅਤੇ 10ਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕੋਈ ਟੈਟ ਨਹੀਂ ਚਾਹੀਦਾ ਹੁੰਦਾ। ਸੋ ਇਸ ਕਰਕੇ RPSC second grade ਦੀ ਸਰਕਾਰੀ ਟੀਚਰਾਂ ਦੀ ਜਿਹੜੀ ਭਰਤੀ ਆਈ ਹੋਈ ਆ ਰਾਜਸਥਾਨ ਦੇ ਵਿੱਚ, ਪੰਜਾਬ ਵਾਲੇ ਸਾਰੇ ਸਾਥੀ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ ਜੇਕਰ ਤੁਸੀਂ ਗ੍ਰੈਜੂਏਸ਼ਨ ਐਂਡ BEd ਕੀਤੀ ਹੋਈ ਹੈ। ਕੁੱਲ ਤੁਹਾਨੂੰ 6-7 ਸਬਜੈਕਟ ਵੇਖਣ ਨੂੰ ਮਿਲਦੇ ਨੇ ਜਿਹੜੇ ਕਿ ਤੁਹਾਨੂੰ ਪੰਜਾਬ ਵਿੱਚ ਵੀ ਦੇਖਣ ਨੂੰ ਮਿਲਦੇ ਆ, ਜਿਵੇਂ ਪੰਜਾਬੀ, ਹਿੰਦੀ, ਅੰਗਰੇਜ਼ੀ, SST, math, science, Urdu, Sanskrit ਵਰਗੇ ਜਿਹੜੇ ਸਬਜੈਕਟ ਨੇ ਜੀ, ਇਹਨਾਂ ਦੀ ਨੋਟੀਫਿਕੇਸ਼ਨ ਵਿੱਚ ਵੇਖਣ ਨੂੰ ਮਿਲ ਰਹੇ ਨੇ। ਐਂਡ 26 ਦਸੰਬਰ ਤੋਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਐਂਡ ਇਸ ਦੇ ਨਾਲ ਇੱਕ ਹੋਰ ਪ੍ਰੀਖਿਆ ਬਾਰੇ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਰੀਟ ਦਾ ਫਾਰਮ ਹੈਗਾ ਜੀ, ਜਿਵੇਂ ਪੰਜਾਬ ਦੇ ਵਿੱਚ PSTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ, ਰਾਜਸਥਾਨ ਦੇ ਵਿੱਚ ਰੀਟ ਦੇ ਫਾਰਮ ਭਰੇ ਜਾ ਰਹੇ ਨੇ। ਐਂਡ ਅੱਜ ਮੈਂ 16 ਦਸੰਬਰ ਨੂੰ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। 16 ਦਸੰਬਰ ਤੋਂ ਤੁਸੀਂ ਇਹਨਾਂ ਫਾਰਮ ਨੂੰ ਫਿਲ ਕਰ ਸਕਦੇ ਹੋ। ਲਾਸਟ ਡੇਟ ਹੈਗੀ ਆ ਜੀ 15 ਜਨਵਰੀ। ਜੇਕਰ ਇਹਦੀ ਪ੍ਰੀਖਿਆ ਹੁੰਦੀ ਹੈ ਤਾਂ ਇਹ ਹੋਏਗੀ ਰਾਜਸਥਾਨ ਦੇ ਵਿੱਚ, ਐਂਡ ਪੰਜਾਬ ਦੇ ਨਾਲ ਵਾਲਾ ਜਿਹੜਾ ਜ਼ਿਲ੍ਹਾ ਹੋਏਗਾ ਜੀ, ਤੁਸੀਂ ਉਸ ਜ਼ਿਲ੍ਹੇ ਵਿੱਚ ਆਪ ਦਾ ਸੈਂਟਰ ਭਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਦਿੱਕਤ ਪਰੇਸ਼ਾਨੀ ਨਹੀਂ ਆਊਗੀ ਐਗਜ਼ਾਮ ਸੈਂਟਰ ਦੇ ਪਹੁੰਚਣ ਵਿੱਚ। ਸਿਲੇਬਸ ਐਂਡ ਡਿਟੇਲ ਨੋਟੀਫਿਕੇਸ਼ਨ ਮੈਂ ਟੈਲੀਗ੍ਰਾਮ ਚੈਨਲ ਤੇ ਆਲਰੇਡੀ ਸੈਂਡ ਕੀਤਾ ਹੋਇਆ। ਐਂਡ ਦੋਸਤੋ, ਘਬਰਾਇਓ ਨਾ ਕਿ ਇਹਦਾ ਜਿਹੜਾ ਸਿਲੇਬਸ ਹੈਗਾ ਆ ਕਾਫੀ ਵਾਸਟ ਸਿਲੇਬਸ ਹੈਗਾ ਆ। ਜਿਹੜੇ ਸਾਥੀ ਇਸ ਪ੍ਰੀਖਿਆ ਨੂੰ ਦੇਣਗੇ ਉਹ ਵੀ ਤੁਹਾਡੇ ਵਰਗੇ ਸਟੂਡੈਂਟ ਹੀ ਹੋਣਗੇ। ਉਹ ਗੱਲ ਵੱਖਰੀ ਹੈ ਕਿਸੇ ਕਿਸੇ ਪ੍ਰੀਖਿਆ ਦੇ ਵਿੱਚ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਬਟ ਕੋਈ ਗੱਲ ਨਹੀਂ, ਮਿਹਨਤੀ ਸਟੂਡੈਂਟਸ ਦੇ ਲਈ ਕੋਈ ਕੰਮ ਔਖਾ ਜਾਂ ਫਿਰ ਸੌਖਾ ਨਹੀਂ ਹੁੰਦਾ। ਜਿਹੜੇ ਸਾਥੀ ਇਹਨਾਂ ਫਾਰਮ ਨੂੰ ਫਿਲ ਕਰ ਸਕਦੇ ਨੇ, ਤੁਹਾਨੂੰ ਇਸ ਫਾਰਮ ਨੂੰ ਫਿਲ ਕਰਨਾ ਚਾਹੀਦਾ ਹੈ। ਐਂਡ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਜੀ, ਕਿਤੇ ਵੀ ਵੇਸਟ ਨਹੀਂ ਜਾਂਦੀ। ਜਿਹੜਾ ਅਨੁਭਵ ਤੁਹਾਨੂੰ ਇਸ ਤਿਆਰੀ ਨੂੰ ਕਰਦੇ ਹੋਏ ਮਿਲਣਾ ਆ, ਕਿਤੇ ਨਾ ਕਿਤੇ ਉਹ ਐਕਸਪੀਰੀਅੰਸ ਤੁਹਾਡਾ ਜ਼ਰੂਰ ਕੰਮ ਆਊਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਿਓ। Thank you so much for watching. God bless you all.